ਲੋਕਾਂ ਦੇ ਕੰਧਾਂ ਦੇ ਉੱਤੋਂ ਹੀ ਟੱਪ ਟੱਪ ਸਿੱਟੀ ਜਾਂਦੇ ਹੋ।
ਟੱਪੇ ਤਾਂ ਅਸੀਂ ਨਹੀਂ।
ਉਹ ਆ- ਤੂੰ ਖੜ ਜਾ ਚੁੱਪ ਕਰਕੇ।
ਸਰ, ਅਸੀਂ
ਇਹ ਪ੍ਰਚਾਰ ਹੈ ਕੋਈ? ਇਹ ਕਾਹਦਾ ਪ੍ਰਚਾਰ ਹੈ ਇਹ?
ਅਸੀਂ ਧੱਕਾ ਨਹੀਂ ਕਰ ਰਹੇ ਸਰ, ਯੀਸ਼ੂ ਮਸੀਹ ਦਾ ਪ੍ਰਚਾਰ ਕਰਦੇ ਹਾਂ।
ਕਿਉਂ ਕਰਦੇ ਹੋ?
ਕਿਉਂ ਸਾਨੂੰ
ਬਾਪ ਦੇ ਪੜਾਅ ਤੇ ਕਰੋ, ਕਿੱਥੇ ਮਰਜ਼ੀ ਬਹਿ ਕੇ ਕਰੋ।
ਕਿਉਂ ਸਾਡਾ ਸ਼ਹਿਰ ਆ, ਅਸੀਂ ਤੁਹਾਡਾ
ਸ਼ਹਿਰ ਛੋਟਾ, ਮੇਰਾ ਸ਼ਹਿਰ ਹੈ ਇਹ।
ਪਿੰਡਾਂ ਵਿੱਚ ਜਾ ਕੇ ਕੁਝ ਲੋਕ ਆਪਣੇ ਧਰਮ ਦਾ ਪ੍ਰਚਾਰ ਕਰ ਰਹੇ ਸੀ ਤੇ ਪੰਪਲੇਟ ਲੋਕਾਂ ਦੇ ਘਰਾਂ ਵਿੱਚ ਸੁੱਟ ਰਹੇ ਸੀ, ਤਾਂ ਪਿੰਡ ਵਾਲਿਆਂ ਵੱਲੋਂ ਉਹਨਾਂ ਦੀ ਵੀਡੀਓ ਬਣਾ ਲਈ ਜਾਂਦੀ ਹੈ ਤੇ ਨੌਜਵਾਨ ਉਹਨਾਂ ਤੇ ਟੁੱਟ ਪੈਂਦਾ ਹੈ ਕਿ ਤੁਸੀਂ ਕਿਸ ਦੀ ਪਰਮਿਸ਼ਨ ਨਾਲ ਲੋਕਾਂ ਦੇ ਘਰਾਂ ਵਿੱਚ ਪੰਪਲੇਟ ਸੁੱਟ ਰਹੇ ਹੋ ਤੇ ਪ੍ਰਚਾਰ ਕਰ ਰਹੇ ਹੋ। ਦੋਹਾਂ ਵਿੱਚ ਵੱਡੀ ਬਹਿਸ ਹੋ ਜਾਂਦੀ ਹੈ ਤੇ ਮਾਮਲਾ ਵਿਗੜਦਾ ਵਿਗੜਦਾ ਬਚ ਜਾਂਦਾ ਹੈ। ਆਖਰ ਉਹ ਲੋਕ ਉੱਥੋਂ ਭੱਜ ਨਿਕਲਦੇ ਨੇ। ਤੁਸੀਂ ਵੀ ਦੇਖੋ ਪੂਰੀ ਘਟਨਾ ਤੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਇਸ ਨੌਜਵਾਨ ਨੇ ਜੋ ਕੀਤਾ ਸਹੀ ਕੀਤਾ ਜਾਂ ਨਹੀਂ। ਕਮੈਂਟ ਬਾਕਸ ਵਿੱਚ ਯੈਸ ਜਾਂ ਨੋ ਜ਼ਰੂਰ ਲਿਖਿਓ।
ਹੋਰ ਆਹ ਕੀ ਹੈ, ਧੱਕੇ ਨਾਲ ਛਿੜਦੇ ਤੁਰੇ ਜਾਂਦੇ ਹੋ।
ਇਹ ਧੱਕੇ ਨਾਲ ਤਾਂ ਅਸੀਂ ਕੁਝ ਕਿਹਾ ਹੀ ਨਹੀਂ।
ਹੋਰ ਹੁਣ ਕੀ ਹੈ ਬਈ ਇਹ?
ਨਹੀਂ, ਅਸੀਂ ਧੱਕੇ ਨਾਲ ਨਹੀਂ
ਹੋਰ ਹੁਣ ਧੱਕਾ ਹੀ ਨਹੀਂ ਹੈਗਾ ਜਿਹੜਾ ਲੋਕਾਂ ਦੇ ਕੰਧਾਂ ਦੇ ਉੱਤੋਂ ਹੀ ਟੱਪ ਟੱਪ ਸਿੱਟੀ ਜਾਂਦੇ ਹੋ।
ਟੱਪੇ ਤਾਂ ਅਸੀਂ ਨਹੀਂ।
ਉਹ ਆਹਾ ਹੁਣ ਧੱਕੇ ਨਾਲ ਗੇਟਾਂ 'ਚ ਵੜੀ ਜਾਂਦੇ ਹੋ, ਇਹ ਕੋਈ ਗੱਲ ਹੈ ਇਹ?
ਨਹੀਂ ਸਰ, ਐਸਾ ਨਹੀਂ। ਵੈਸੇ
ਇੱਕ ਮਿੰਟ, ਇਹਨਾਂ ਨੇ ਕਿਸੇ ਨੂੰ ਧੱਕੇ ਨਾਲ ਤਾਂ ਨਹੀਂ?
ਓ ਯਾਰ ਤੂੰ ਬਾਈ ਗੁਰਪ੍ਰੀਤ, ਤੂੰ ਮੇਰੀ ਗੱਲ ਸੁਣਾ, ਤੂੰ ਖੜ ਜਾ ਚੁੱਪ ਕਰਕੇ।
ਨਹੀਂ
ਇਹ ਯਾਰ ਧੱਕਾ ਨਹੀਂ ਹੈਗਾ ਨਜਾਇਜ਼ ਤੁਸੀਂ ਇਹ ਪ੍ਰਚਾਰ ਹੈ ਕੋਈ?
ਸਰ, ਅਸੀਂ ਧੱਕਾ ਨਹੀਂ ਅਸੀਂ ਧੱਕਾ ਨਹੀਂ ਕਰ ਰਹੇ ਸਰ, ਅਸੀਂ ਯੀਸ਼ੂ ਮਸੀਹ ਦਾ ਪ੍ਰਚਾਰ ਕਰਦੇ ਹਾਂ।
ਇਹ ਕਾਹਦਾ ਪ੍ਰਚਾਰ ਹੈ ਇਹ? ਕਿਉਂ ਕਰਦੇ ਹੋ?
ਕਿਉਂ ਸਾਨੂੰ
ਬਾਪ ਦੇ ਪੜਾਅ ਤੇ ਕਰੋ, ਕਿੱਥੇ ਮਰਜ਼ੀ ਬਹਿ ਕੇ ਕਰੋ।
ਕਿਉਂ ਸਾਡਾ ਸ਼ਹਿਰ ਆ, ਅਸੀਂ ਤੁਹਾਡਾ
ਸ਼ਹਿਰ ਛੋਟਾ, ਮੇਰਾ ਸ਼ਹਿਰ ਹੈ ਇਹ।
ਨਹੀਂ ਚੱਲ ਸਰ, ਪਿੰਡ ਨਹੀਂ ਸਰ, ਇਹ ਪਿੰਡ
ਇਹ ਗੱਲ ਨਹੀਂ ਹੈਗੀ, ਇਹ ਸ਼ਹਿਰ ਮੇਰਾ ਹੈ।
ਓਏ ਅਸੀਂ ਇੱਥੋਂ ਦੀ ਆ।
ਸਾਡਾ ਵੀ ਆ, ਅਸੀਂ ਇੱਥੋਂ ਦੇ ਹੀ ਰਹਿਣ।
ਉਹ ਫੇਰ ਹੋਮੋ ਯਾਰ, ਫਿਰ ਹੋਮੋ, ਸਾਨੂੰ ਠੇਕਾ ਲਿਆ।
ਅਸੀਂ ਤਾਂ ਕੁਝ ਕਿਹਾ ਨਹੀਂ।
ਗੱਲ ਸੁਣ ਵੀਰੇ ਯਾਰ,
ਨਹੀਂ ਕਹਿੰਦੇ ਫਿਰ ਇਹ ਤਾਂ ਵਿਚਾਰ ਵੰਡਦੇ ਸੇਵਾ ਕਰਦੇ
ਇਹ ਗਲਤ ਹੈ।
ਇਹਨਾਂ ਦੇਖ,
ਕਾਹਦੀ ਸੇਵਾ ਇਹ? ਫਿਰ ਘਰੇ ਬਹਿ ਕੇ ਕਰਦੇ, ਪੜਾਅ ਤੇ ਬਹਿ ਕੇ ਕਰੋ ਕਿਤੇ। ਤੁਸੀਂ ਇਹ ਲੋਕਾਂ ਦੇ ਧੱਕੇ ਨਾਲ ਅੰਦਰ ਵੜਦੇ ਤੁਰੇ ਫਿਰਦੇ ਹੋ, ਕਸਰਾ ਕੋਈ ਇਹ?
ਨਹੀਂ ਨਹੀਂ ਸਰ,
ਇੱਕ ਤੋਂ ਕਹਾ ਦੇ ਯਾਰ ਕਿਸੇ ਦੇ।
ਉਹ ਕਹਾ ਹੁਣ ਕਸਰ ਨਹੀਂ ਯਾਰ, ਮੈਂ ਦੇਖਦਾ ਤੁਰੇ ਉਹਨਾਂ ਕਿੱਥੋਂ ਦੇਖ ਕੇ ਆਇਆ।
ਕਿੱਥੋਂ ਆਏ ਨੇ? ਕੋਈ ਗੱਲ ਨਹੀਂ ਵੀਰੇ।
ਮੇਰੀ ਗੱਲ ਸੁਣ ਲਓ, ਇੱਥੇ ਜੇ ਕਿਸੇ ਘਰੇ ਛੱਟੇ ਤੇ ਤੈਨੂੰ ਸੋਚ ਲਓ।
ਸਰ, ਅਸੀਂ ਪ੍ਰਚਾਰ ਕਰਾਂਗੇ।
ਆਏ ਕਿਵੇਂ ਕਰੋਗੇ?
ਅਸੀਂ ਆਪਣੀ ਮਰਜ਼ੀ ਨਾਲ ਹੀ ਕਰ ਰਹੇ ਹਾਂ ਸਰ।
ਕਰ ਰਹੇ ਹੋ ਮਰਜ਼ੀ ਨਾਲ ਤੁਸੀਂ।
ਨਹੀਂ, ਅਸੀਂ ਕਿਸੇ ਨੂੰ ਤਾਂ ਕੁਛ ਕਿਹਾ ਹੀ ਨਹੀਂ ਵੀਰੇ ਅਸੀਂ।
ਓਏ ਰਾਹ ਜਾਂਦੇ ਨੂੰ ਤਾਂ ਦੇ ਸਕਦੇ ਆ।
ਉਹ ਆਏ ਕਿਵੇਂ ਦੇ ਸਕਦੇ ਹੋ ਯਾਰ?
ਇਹ ਤਾਂ ਫਿਰ ਇਹ ਤਾਂ ਕੋਈ ਗੱਲ ਨਹੀਂ ਹੈ।
ਗੱਲ ਕਿਉਂ ਨਹੀਂ?
ਕਹਿਣਾ ਤਾਂ ਅਸੀਂ ਕਿਸੇ ਨੂੰ ਕਹਿੰਦੇ ਨਹੀਂ ਹੈ।
ਤੁਸੀਂ ਐਵੇਂ ਇੰਨਾ ਧੱਕਾ ਨਜਾਇਜ਼ ਆ।
ਧੱਕੇ ਨੂੰ ਕਿਹੜਾ ਅਸੀਂ ਕਹਿੰਦੇ ਆ ਵੀਰੇ?
ਹੋਰ ਹੁਣ ਕਸਰਾ ਕੋਈ ਹੈ? ਲੋਕਾਂ ਦੇ ਅੰਦਰ ਵੜਦੇ ਤੁਰੇ ਫਿਰਦੇ ਹੋ ਤੁਸੀਂ।
ਲੋਕਾਂ ਦੇ ਅੰਦਰ ਹੀ ਨਹੀਂ ਵੜੇ ਅਸੀਂ, ਕੋਈ ਕਹਿ ਕੇ।
ਤੁਸੀਂ ਆਹ ਧੱਕੇ ਨਾਲ ਲਗਾਈ ਜਾਂਦੇ ਹੋ, ਇਹ ਕ- ਟੱਟੂ ਦਾ ਪ੍ਰਚਾਰ ਹੈ।